ਤੇ ਜਿਹੜੇ ਲੋਕ ਚਮਚਿਆਂ ਦੀ ਥਾਂ ਜ਼ਿਆਦਾਤਰ ਹੱਥਾਂ ਨਾਲ ਖਾਣਾ ਖਾਂਦੇ ਨੇ, ਉਹਨਾਂ ਦੇ ਸਰੀਰ ਨੂੰ ਹੁੰਦੇ ਨੇ ਬਹੁਤ ਸਾਰੇ ਫਾਇਦੇ ਤੇ ਉਹਨਾਂ ਦੇ ਸਰੀਰ ਵੀ ਰਹਿੰਦਾ ਤੰਦਰੁਸਤ ਤੇ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹਨਾਂ ਦੇ ਸਰੀਰਾਂ ਨੂੰ ਨਹੀਂ ਜਕੜਦੀਆਂ। ਜਿਹੜੇ ਲੋਕ ਜਦੋਂ ਵੀ ਖਾਣਾ ਖਾਂਦੇ ਨੇ ਜਾਂ ਕੋਈ ਫਲ ਖਾਂਦੇ ਨੇ ਜਾਂ ਕੋਈ ਹੋਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੱਥਾਂ ਨਾਲ ਸਿੱਧੀਆਂ ਖਾਧੀਆਂ ਜਾ ਸਕਦੀਆਂ ਹੋਣ, ਉਹਦੀ ਥਾਂ ਤੇ ਚਮਚਾ ਨਹੀਂ ਵਰਤਦੇ, ਉਹਨਾਂ ਨੂੰ ਪੇਟ ਦੀਆਂ, ਖਾਸ ਕਰਕੇ ਪਾਚਨ ਪ੍ਰਣਾਲੀ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨਹੀਂ ਲੱਗਦੀਆਂ। ਤੇ ਤੁਸੀਂ ਅੱਜ ਕੱਲ੍ਹ ਇਹ ਵੇਖਿਆ ਕਿ ਬਹੁਤ ਸਾਰੇ ਲੋਕਾਂ ਨੂੰ, ਚਾਹੇ ਉਹ ਬੱਚੇ ਹੋਣ, ਚਾਹੇ ਜਵਾਨ ਹੋਣ ਤੇ ਚਾਹੇ ਬਜ਼ੁਰਗ ਹੋਣ, ਪਿਛਲੇ ਕੁਝ 20-30 ਸਾਲਾਂ ਤੋਂ ਬਹੁਤ ਸਾਰੇ ਲੋਕਾਂ ਨੂੰ ਪਾਚਨ ਦੇ ਨਾਲ ਸੰਬੰਧਿਤ ਅਲੱਗ-ਅਲੱਗ ਬਿਮਾਰੀਆਂ ਜਿਹੜੀਆਂ ਨੇ ਲਗਾਤਾਰ ਲੱਗ ਰਹੀਆਂ ਨੇ ਤੇ ਜਿਹਦੇ ਕਾਰਨ ਉਹਨਾਂ ਨੂੰ ਪੇਟ ਦੇ ਹੋਰ ਵੀ ਰੋਗ ਲੱਗਦੇ ਨੇ। ਉਹਨਾਂ ਰੋਗਾਂ ਦੀ ਜੜ੍ਹ ਜਿਹੜੀ ਆ ਉਹ ਸਾਡੇ ਚਮਚਿਆਂ ਦੁਆਰਾ ਵੱਧ ਖਾਣਾ ਖਾਣ ਦੀ ਆਦਤ ਆ। ਹੁਣ ਹੱਥਾਂ ਦੇ ਨਾਲ ਖਾਣਾ ਖਾਣ ਨਾਲ ਕਿਵੇਂ ਸਾਡੇ ਸਰੀਰ ਨੂੰ ਫਾਇਦਾ ਹੁੰਦਾ, ਫਿਰ ਸਵਾਲ ਤਾਂ ਜਵਾਬ ਮੰਗਦੇ ਹੀ ਆ। ਤੁਹਾਡੇ ਵਰਗੇ ਸੱਜਣ ਜਿਹੜੇ ਮੈਡੀਕਲ ਲਾਈਨ ਨਾਲ ਜੁੜੇ ਨੇ ਜਾਂ ਜਿਹੜੇ ਲੋਕ ਜਦੋਂ ਖਾਣਾ ਖਾਂਦੇ ਨੇ, ਉਹਨਾਂ ਨੇ ਹਮੇਸ਼ਾ ਇੱਕ ਅਹਿਸਾਸ ਕੀਤਾ, ਮਹਿਸੂਸ ਕੀਤਾ ਹੋਵੇਗਾ ਤੇ ਹੋ ਸਕਦਾ ਕੁਝ ਸੱਜਣਾਂ ਨੇ ਨਾ ਮਹਿਸੂਸ ਕੀਤਾ ਹੋਵੇ। ਜਦੋਂ ਅਸੀਂ ਖਾਣਾ ਖਾਂਦੇ ਆ ਹੱਥਾਂ ਦੇ ਨਾਲ, ਉਹਦਾ ਸਿੱਧਾ ਸੰਪਰਕ ਜਿਹੜਾ ਸਾਡਾ ਅੰਗੂਠਾ ਵਾ ਤੇ ਇੱਕ ਦੋ ਉਂਗਲੀਆਂ ਦਾ, ਉਹਦਾ ਸਾਡੇ ਬੁੱਲ੍ਹਾਂ ਦੇ ਨਾਲ ਟੱਚ ਕਰਦੇ ਨੇ। ਜਦੋਂ ਸਾਡੇ ਹੱਥ ਜਾਂ ਅੰਗੂਠਾ ਸਾਡੇ, ਜਦੋਂ ਅਸੀਂ ਰੋਟੀ ਮੰਨ ਲਓ ਜਾਂ ਕੋਈ ਫਲ ਖਾ ਰਹੇ ਹਾਂ ਜਾਂ ਕੋਈ ਹੋਰ ਚੀਜ਼ ਖਾ ਰਹੇ ਹਾਂ, ਜਦੋਂ ਅਸੀਂ ਉਹਨੂੰ ਮੂੰਹ ਦੇ ਨੇੜੇ ਖੜਦੇ ਹਾਂ, ਜਦੋਂ ਸਾਡੇ ਹੱਥ ਜਿਹੜੇ ਉਹਦੇ ਨਾਲ ਟੱਚ ਕਰਦੇ ਨੇ, ਇੱਕ ਪੋਜ਼ੀਟਿਵ ਸ਼ਕਤੀ ਪੈਦਾ ਹੁੰਦੀ ਆ ਜੋ ਸਾਡੇ ਦਿਮਾਗ ਨੂੰ ਵੀ ਮੈਸੇਜ ਦਿੰਦੀ ਆ, ਪਲੱਸ ਸਾਡੇ ਪੇਟ ਨੂੰ ਵੀ ਮੈਸੇਜ ਦਿੰਦੀ ਆ। ਜਿਵੇਂ ਆਪਾਂ ਮੰਨ ਲਓ ਇੱਕ ਉਦਾਹਰਨ ਦੇ ਤੌਰ ਤੇ ਕਰਦੇ ਹਾਂ, ਜਦੋਂ ਕੋਈ ਸਾਨੂੰ ਠੇਡਾ ਲੱਗਣ ਲੱਗਦਾ ਜਾਂ ਕੋਈ ਮੱਖੀ ਮੱਛਰ ਸਾਨੂੰ ਸਾਡੇ ਲੜਨ ਲੱਗਦਾ ਆ, ਤੇ ਸਾਡੀਆਂ ਅੱਖਾਂ ਝੱਟ ਦਿਮਾਗ ਨੂੰ ਮੈਸੇਜ ਦਿੰਦੀਆਂ ਨੇ। ਜਿੱਥੇ ਲੜਨ ਵਾਲਾ ਹੁੰਦਾ ਤੇ ਉੱਥੇ ਤੁਰੰਤ ਆਪਾਂ ਉਹਨੂੰ ਸੇਫਟੀ ਕਰਦੇ ਹਾਂ। ਇਸੇ ਤਰ੍ਹਾਂ ਜਦੋਂ ਅਸੀਂ ਖਾਣਾ ਖਾਂਦੇ ਹਾਂ, ਇਹ ਜਿਹੜਾ ਅੰਗੂਠਾ ਜਾਂ ਸਾਡਾ ਟੱਚ ਕਰਦੇ, ਦਿਮਾਗ ਤੇ ਪੇਟ ਦੋਨੋਂ ਫੰਕਸ਼ਨ ਕਰਦੇ ਨੇ, ਕੰਮ ਕਰਦੇ ਨੇ, ਜਿਹਦੇ ਨਾਲ ਪੇਟ ਸਾਡਾ ਜਿਹੜਾ ਵਾ ਉਹਦਾ ਧਿਆਨ ਕੇਂਦਰਿਤ ਹੋ ਜਾਂਦਾ, ਦਿਮਾਗ ਦਾ ਤੇ ਪੇਟ ਦਾ, ਤੇ ਖਾਣਾ ਸਾਡਾ ਬਹੁਤ ਹੀ ਸਹੀ ਤਰੀਕੇ ਨਾਲ ਪਚਦਾ ਆ ਤੇ ਬਹੁਤ ਸਾਰਾ ਸਾਡੇ ਸਰੀਰ ਨੂੰ ਬੈਨੀਫਿਟ ਹੁੰਦਾ ਆ। ਪਾਚਨ ਪ੍ਰਣਾਲੀ ਸਾਡੀ ਬਹੁਤ ਪੋਜ਼ੀਟਿਵ ਹੁੰਦੀ ਆ। ਤੇ ਨਾਲ ਦੀ ਨਾਲ ਕੀ ਹੁੰਦਾ, ਜਦੋਂ ਅਸੀਂ ਹੱਥਾਂ ਨਾਲ ਖਾਣਾ ਖਾਂਦੇ ਆ ਤੇ ਉਹਦੇ ਨਾਲ ਜਿਹੜਾ ਸਾਡਾ ਸਰੀਰ ਆ ਉਹਨੂੰ ਹੋਰ ਵੀ ਬਹੁਤ ਸਾਰੇ ਬੈਨੀਫਿਟ ਮਿਲਦੇ ਨੇ, ਜਿਵੇਂ ਸਾਡੀ ਇਹ ਸਬਜ਼ੀ ਗਰਮ ਆ, ਠੰਡੀ ਆ ਜਾਂ ਕੁਛ ਹੋ ਐਨੀ ਵਨ, ਕਈ ਚੀਜ਼ਾਂ ਦੇ ਬਾਰੇ ਸਾਡੇ ਸਰੀਰ ਨੂੰ ਪਤਾ ਲੱਗਦਾ। ਲੇਕਿਨ ਜਦੋਂ ਅਸੀਂ ਚਮਚੇ ਨਾਲ ਖਾਣਾ ਖਾਂਦੇ ਆ, ਕੋਈ ਵੀ ਖਾਣਾ ਖਾਂਦੇ, ਮੰਨ ਲਓ ਜਿਵੇਂ ਫਲ ਹੋ ਗਏ ਜਾਂ ਮੰਨ ਲਓ ਕਿ ਕੋਈ ਹੋਰ ਡਿਸ਼ ਹੋ ਗਈ ਜਿਹੜੀ ਮਤਲਬ ਹੱਥ ਨਾਲ ਖਾਧੀ ਜਾ ਸਕਦੀ, ਲੇਕਿਨ ਅਸੀਂ ਚਮਚੇ ਨਾਲ ਖਾ ਰਹੇ ਹੋਈਏ, ਕਿਉਂਕਿ ਕੁਝ ਚੀਜ਼ਾਂ ਚਮਚੇ ਨਾਲ ਹੀ ਖਾਧੀਆਂ ਜਾ ਸਕਦੀਆਂ ਨੇ ਤੇ ਕੁਝ ਚੀਜ਼ਾਂ ਹੱਥਾਂ ਨਾਲ ਹੀ ਖਾਧੀਆਂ ਜਾ ਸਕਦੀਆਂ ਨੇ, ਤੇ ਬਹੁਤੇ ਲੋਕ ਇਸ ਗੱਲ ਦਾ ਖਿਆਲ ਰੱਖਦੇ ਨੇ। ਲੇਕਿਨ ਜਦੋਂ ਅਸੀਂ ਚਮਚੇ ਦੇ ਨਾਲ ਹਰ ਚੀਜ਼ ਖਾਣ ਦੀ ਆਦਤ ਪਾਉਂਦੇ ਹਾਂ, ਚਾਹੇ ਕਿਤੇ ਵੀ ਬੈਠੇ ਹੋਈਏ, ਚਾਹੇ ਪਾਰਟੀ 'ਚ ਹੋਈਏ ਜਾਂ ਰੈਸਟੋਰੈਂਟ 'ਚ ਹੋਈਏ, ਹੋਟਲ 'ਚ ਹੋਈਏ, ਤਾਂ ਉਦੋਂ ਕੀ ਹੁੰਦਾ ਕਿ ਅਸੀਂ ਕੇਂਦਰਿਤ ਸਿਰਫ ਖਾਣੇ ਤੇ ਹੁੰਦੇ ਹਾਂ ਕਿ ਖਾਣੇ ਨੂੰ ਕਿੱਦਾਂ ਤੋੜ ਤੋੜ ਕੇ ਖਾਣਾ। ਉਦੋਂ ਸਾਡਾ ਦਿਮਾਗ ਪਲੱਸ ਪੇਟ ਜਿਹੜਾ ਉਹ ਦੋਨੋਂ ਅਲੱਗ-ਅਲੱਗ ਫੰਕਸ਼ਨ ਕਰ ਰਹੇ ਹੁੰਦੇ ਨੇ। ਸਾਡੇ ਪੇਟ ਨਾਲ ਸਾਡਾ ਕੋਈ ਰਾਬਤਾ ਨਹੀਂ ਬਣਦਾ। ਸਾਡੇ ਲੋਕਾਂ ਦਾ, ਕੁਝ ਲੋਕਾਂ ਦਾ ਇਹ ਰਾਬਤਾ ਬਣਿਆ ਹੁੰਦਾ, ਕੋਈ ਸਾਨੂੰ ਵੇਖ ਰਿਹਾ ਨਾ ਹੋਵੇ, ਕਹਿਣਗੇ ਇਹਨਾਂ ਨੂੰ ਖਾਣਾ ਹੀ ਨਹੀਂ ਆਉਂਦਾ, ਕਿੰਜ ਖਾਣਾ ਆ। ਉਹ ਸਾਰਾ ਧਿਆਨ ਇਸ ਕੇਂਦਰਿਤ ਹੋਏ ਰਹਿੰਦੇ ਨੇ, ਜਿਹਦੇ ਕਾਰਨ ਉਹਨਾਂ ਨੂੰ ਭੋਜਨ ਚੰਗਾ ਨਹੀਂ ਪਚਦਾ। ਉਹਨਾਂ ਲੋਕਾਂ ਨੂੰ ਪੇਟ ਗੈਸ, ਬਵਾਸੀਰ ਦੇ ਰੋਗ ਜਾਂ ਉਹਨਾਂ ਨੂੰ ਕਈ ਤਰ੍ਹਾਂ ਦੇ ਕੈਂਸਰ ਦੇ ਰੋਗ ਜਿਹੜੇ ਨੇ ਪੀੜਤ ਹੁੰਦੇ ਜਾ ਰਹੇ ਨੇ। ਮੇਰੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਜਿਹੜੇ ਲੋਕ ਖਾਣਾ ਜ਼ਿਆਦਾਤਰ ਹੱਥਾਂ ਦੀ ਜਗ੍ਹਾ ਤੇ ਚਮਚਿਆਂ ਨਾਲ ਖਾਣਾ ਪਸੰਦ ਕਰਦੇ ਨੇ, ਉਹ ਜ਼ਰੂਰ ਇਸ ਵਿਸ਼ੇ ਵੱਲ ਧਿਆਨ ਦੇਣ। ਜੇ ਚਾਹੁੰਦੇ ਨੇ ਕਿ ਉਹ 100 ਸਾਲ ਤੱਕ ਠੀਕ ਰਹਿਣ, ਬਿਮਾਰੀਆਂ ਨਾ ਲੱਗਣ। ਇਹਨਾਂ ਵਿਸ਼ਿਆਂ ਨੂੰ ਆਧਾਰ ਬਣਾ ਕੇ ਹੀ ਆਪਾਂ ਇਹ ਚੈਨਲ ਬਣਾਇਆ ਹੈ, ਜਿਹਦੇ ਤੇ ਬਹੁਤ ਸਾਰੀਆਂ ਚੰਗੀਆਂ ਵੀਡੀਓਜ਼ ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਜੋ ਸਿਹਤ ਨਾਲ ਸੰਬੰਧਿਤ ਆ, ਸੱਭਿਆਚਾਰ ਨਾਲ ਸੰਬੰਧਿਤ ਆ, ਸਾਡੀ ਜ਼ਿੰਦਗੀ ਨਾਲ ਸੰਬੰਧਿਤ ਆ, ਸਾਨੂੰ ਪੜ੍ਹਾਈ ਦੇ ਨਾਲ ਸੰਬੰਧਿਤ ਆ, ਜੌਬ ਦੇ ਨਾਲ ਸੰਬੰਧਿਤ ਆ, ਪੈਸਾ ਕਮਾਉਣ ਦੇ ਨਾਲ ਸੰਬੰਧਿਤ ਆ, ਕਦਰਾਂ ਕੀਮਤਾਂ ਨਾਲ ਸੰਬੰਧਿਤ ਆ, ਉਹ ਵੀਡੀਓ ਚੈਨਲ ਤੇ ਲੋਡ ਨੇ, ਜਿਹਦਾ ਨਾਮ principal Bachittar Singh Tarsikka ਰੱਖਿਆ, ਜਿਹਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।